Punjab T V ਚੌਵੀ ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਨਾਲ ਅੱਜ ਗੱਲਬਾਤ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਜੁੜੇ ਨੇ ਜ਼ਿਲ੍ਹਾ ਕਾਂਗਰਸ ਕਮੇਟੀ ਅੰਮ੍ਰਿਤਸਰ ਸ਼ਹਿਰੀ ਦੇ ਪ੍ਰਵਕਤਾ ਐਡਵੋਕੇਟ ਗਗਨ ਭਾਟੀਆ ਜੀ। ਭਾਟੀਆ ਸਾਹਿਬ, ਜਿਸ ਤਰ੍ਹਾਂ ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਕੇਂਦਰ ਤੇ ਹਰਿਆਣਾ ਸਰਕਾਰ ਵੱਲੋਂ ਉਹਨਾਂ ਤੇ ਅਥਰੂ ਗੈਸ ਤੇ ਹੋਰ ਤਰ੍ਹਾਂ ਦੇ ਤਸ਼ੱਦਦ ਕੀਤੇ ਜਾ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਮੈਂ ਪੰਜਾਬ ਚੌਵੀ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਕਹਿੰਦਾ। ਅੱਜ ਇਹ ਬੜਾ ਗੰਭੀਰ ਮੁੱਦਾ ਹੈ ਜਿਹੜਾ ਕਿ ਤੁਸੀਂ ਸਵਾਲ ਕੀਤਾ ਹੈ ਕਿ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਜਿਹੜੇ ਕਿਸਾਨਾਂ ਦੇ ਤਸ਼ੱਦਦ ਕਰ ਰਹੀ ਹੈ, ਉਹ ਆਜ਼ਾਦੀ ਤੋਂ ਬਾਅਦ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ। ਅੱਜ ਜਿਹੜਾ ਪੰਜਾਬ ਦਾ ਬਾਰਡਰ ਹੈ, ਉਹਨੂੰ ਇੰਟਰਨੈਸ਼ਨਲ ਬਾਰਡਰ ਬਣਾ ਦਿੱਤਾ ਗਿਆ। ਅੱਜ ਸਾਡੇ ਦੇਸ਼ ਦੇ ਵਿੱਚ ਪ੍ਰਜਾਤੰਤਰ ਹੈ, ਸਾਡੇ ਦੇਸ਼ 'ਚ ਸੰਵਿਧਾਨ ਹੈ। ਸੰਵਿਧਾਨ ਦੇ ਵਿੱਚ ਸਾਰਿਆਂ ਨੂੰ ਬੋਲਣ ਦਾ ਅਧਿਕਾਰ ਹੈ, ਸਾਰਿਆਂ ਨੂੰ ਪੀਸਫੁਲ ਤਰੀਕੇ ਦੇ ਨਾਲ ਧਰਨੇ ਦੇਣ ਦਾ ਪੂਰਾ ਪੂਰਾ ਹੱਕ ਹੈ, ਆਪਣੀਆਂ ਮੰਗਾਂ ਦੀ ਸੁਣਵਾਈ ਕਰਵਾਉਣ ਦਾ ਪੂਰਾ ਹੱਕ ਹੈ। ਪਰ ਕੇਂਦਰ ਤੇ ਹਰਿਆਣਾ ਦੀ ਸਰਕਾਰ ਮਿਲ ਕੇ ਦੋਨੋਂ ਪੰਜਾਬ ਪੰਜਾਬ ਦੇ ਜਿਹੜੇ ਕਿਸਾਨ ਸਾਡੇ ਭਰਾ ਨੇ, ਜਿਹੜੇ ਕਿ ਪੀਸਫੁਲ ਤਰੀਕੇ ਦੇ ਨਾਲ ਮਾਰਚ ਕਰਨਾ ਚਾਹੁੰਦੇ ਸੀ, ਪੀਸਫੁਲ ਤਰੀਕੇ ਨਾਲ ਧਰਨਾ ਦੇਣਾ ਚਾਹੁੰਦੇ ਸੀ ਦਿੱਲੀ ਦੇ ਵਿੱਚ ਆਪਣੀਆਂ ਮੰਗਾਂ ਦੇ ਬਾਰੇ, ਉਹਨਾਂ ਤੇ ਪ੍ਰਜਾਤੰਤਰ ਦੀਆਂ ਧੱਜੀਆਂ ਉਡਾ ਕੇ ਉਹਨਾਂ ਤੇ ਲਾਠੀਚਾਰਜ ਕੀਤਾ ਜਾ ਰਿਹਾ ਹੈ। ਉਹਨਾਂ ਤੇ ਡਰੋਨ ਰਾਹੀਂ ਅਥ ਅਥਰੂ ਗੈਸ ਦੇ ਜਿਹੜੇ ਨੇ ਗੋਲੇ ਸੁੱਟੇ ਜਾ ਰਹੇ ਨੇ, ਸਿਰਫ ਤੇ ਸਿਰਫ ਉਹ ਆਪਣਾ ਜਿਹੜਾ ਉਹ ਪੀਸਫੁਲ ਤਰੀਕੇ ਨਾਲ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ ਉਹ ਨਾ ਕਰ ਸਕਣ। ਦੇਖੋ, ਪੰਜਾਬ ਜਿਹੜਾ ਕਿਸਾਨ ਜਿਹੜਾ ਉਹ ਅੰਨਦਾਤਾ ਹੈ। ਕਿਸਾਨ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਅਨਾਜ ਦੀ ਸਪਲਾਈ ਕਰਦਾ ਹੈ, ਬਾਕੀ ਜਿਹੜੀਆਂ ਫਸਲਾਂ ਜਿਹੜੀਆਂ ਕਿਸਾਨ ਹੀ ਪੈਦਾ ਕਰਦਾ ਹੈ ਔਰ ਕਿਸਾਨਾਂ ਤੇ ਹੀ ਜਿਹੜੀ ਆ ਉਹ ਸਰਕਾਰਾਂ ਜਿਹੜੀ ਹਰਿਆਣਾ ਸਰਕਾਰ ਜਿਹੜੀ ਉਹ ਤਸ਼ੱਦਦ ਕਰ ਰਹੀ ਹੈ। ਔਰ ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਕਿਸਾਨ ਜਿਹੜਾ ਅੰਨਦਾਤਾ ਹੋਣ ਦੇ ਬਾਵਜੂਦ ਅੱਜ ਸੜਕਾਂ ਤੇ ਹੈ, ਜਦ ਕਿ ਸਵਾਮੀਨਾਥਨ ਜਿਹੜੇ ਕਿ ਸਵਾਮੀਨਾਥਨ ਸਾਡੇ ਇਕਨੋਮਿਸਟ ਹੋਏ ਨੇ ਬੜੇ ਵੱਡੇ, ਜਿਨ੍ਹਾਂ ਨੂੰ ਇਸੇ ਸਰਕਾਰ ਨੇ ਭਾਰਤ ਰਤਨ ਦਿੱਤਾ, ਉਹਨਾਂ ਦੀਆਂ ਨੀਤੀਆਂ ਕਰਕੇ ਵੀ ਉਹਨਾਂ ਦੀਆਂ ਨੀਤੀਆਂ ਜਿਹੜੀਆਂ ਸੀ ਕਾਂਗਰਸ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਿਹੜੇ ਫਸਲਾਂ ਦਾ ਜਿਹੜਾ ਮੁੱਲ ਹੈ ਉਹ ਸਹੀ ਮਿਲਣਾ ਚਾਹੀਦਾ। ਹੋਰ ਬਾਕੀ ਜਿਹੜੀਆਂ ਨੀਤੀਆਂ ਸਨ ਉਹਨਾਂ ਨੇ ਕਿਸਾਨ ਪੱਖੀ ਕੀਤੀਆਂ ਸਨ, ਉਸ ਨੂੰ ਮੁੱਖ ਰੱਖਦੇ ਹੋਏ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ। ਪਰ ਉਸੇ ਸਵਾਮੀਨਾਥਨ ਦੀਆਂ ਨੀਤੀਆਂ ਨੂੰ ਅੱਜ ਕੇਂਦਰ ਸਰਕਾਰ ਕਿਸਾਨਾਂ ਦੇ ਹੱਕ ਦੇ ਵਿੱਚ ਲਾਗੂ ਕਰਨ ਦੇ ਵਿੱਚ ਗੁਰੇਜ਼ ਕਰ ਰਹੀ ਹੈ। ਇਹ ਬੜੀ ਹੈਰਾਨੀ ਦੀ ਗੱਲ ਹੈ। ਸਿਰਫ ਤੇ ਸਿਰਫ ਵੋਟਾਂ ਲੈਣ ਦੀ, ਕੀ ਇਹ ਸਿਰਫ ਤੇ ਸਿਰਫ ਵੋਟਾਂ ਲੈਣ ਦੀ ਖਾਤਰ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ, ਜਾਂ ਫਿਰ ਜਿਹੜੇ ਚੌਧਰੀ ਚਰਨ ਸਿੰਘ ਚੌਧਰੀ ਚਰਨ ਸਿੰਘ ਜੀ ਜਿਹੜੇ ਕਿ ਹਿੰਦੁਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਰਹੇ ਨੇ, ਪ੍ਰਧਾਨ ਮੰਤਰੀ ਰਹੇ ਨੇ, ਉਹਨਾਂ ਨੇ ਵੀ ਜੱਟਾਂ ਦੇ ਹੱਕ ਦੀ ਗੱਲ ਕੀਤੀ, ਉਹਨਾਂ ਨੇ ਵੀ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ। ਅੱਜ ਉਸੇ ਹੀ ਕਿਸਾਨਾਂ ਨੂੰ ਜਿਹੜਾ ਉਹ ਆਪਣੇ ਹੱਕਾਂ ਦੀ ਲੜਾਈ ਵਾਸਤੇ ਸੜਕਾਂ ਤੇ ਆਉਣਾ ਪੈ ਰਿਹਾ ਹੈ। ਔਰ ਕਿਸ ਔਰ ਜਿਹੜੀ ਸਰਕਾਰਾਂ ਨੇ, ਹਰਿਆਣਾ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ, ਉਹਨਾਂ ਦੀਆਂ ਮੰਗਾਂ ਮੰਨਣ ਦੀ ਬਜਾਏ ਉਹਨਾਂ ਤੇ ਪੂਰੀ ਤਰ੍ਹਾਂ ਤਸ਼ੱਦਦ ਕਰ ਰਹੀ ਹੈ, ਜਿਹੜਾ ਕਿ ਬਿਲਕੁਲ ਗਲਤ ਹੈ। ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਕਿਸਾਨਾਂ ਦੀ ਸਪੋਰਟ ਕਰਦੀ ਹੈ। ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਵੀ ਸਪੋਰਟ ਕੀਤੀ। ਅੱਜ ਸੋਲਾਂ ਤਰੀਕ ਨੂੰ ਜਦੋਂ ਪ- ਕਿਸਾਨਾਂ ਨੇ ਅ, ਬੰਦ ਦਾ ਅ, ਸੱਦਾ ਦਿੱਤਾ ਤਾਂ ਪੂਰੇ ਦਾ ਪੂਰਾ ਪੰਜਾਬ ਜਿਹੜਾ ਕਿਸਾਨਾਂ ਦੇ ਨਾਲ ਖੜਾ ਹੋਇਆ। ਇਹ ਸਿਰਫ ਤੇ ਸਿਰਫ ਕਿਸਾਨਾਂ ਦੀ ਅਹ, ਜਿਹੜੀ ਮੰਗਾਂ ਨਹੀਂ ਹੈ, ਕਿਸਾਨਾਂ ਕਿਸਾਨਾਂ ਦੀ ਲੜਾਈ ਦੇ ਵਿੱਚ ਸਾਰਾ ਪੰਜਾਬ ਉਹਨਾਂ ਦੇ ਨਾਲ ਖੜਾ ਹੈ। ਇਸ ਦੇ ਇਸ ਦੇ ਵਿੱਚ ਕੋਈ ਫਿਰਕਾ ਪ੍ਰਸਤੀ ਨਹੀਂ, ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਕੋਈ ਈਸਾਈ ਨਹੀਂ, ਕੋਈ ਮੁਸਲਮਾਨ ਨਹੀਂ। ਸਾਰੇ ਪੰਜਾਬ, ਈਵਨ ਸਾਰਾ ਹਿੰਦੁਸਤਾਨ ਦਾ ਜਿਹੜਾ ਆਮ ਆਦਮੀ ਹੈ, ਉਹ ਕਿਸਾਨਾਂ ਦੇ ਨਾਲ ਡਟ ਕੇ ਖੜਾ ਹੈ। ਕਿਸਾਨਾਂ ਦੀਆਂ ਮਿਲ- ਮੰਗਾਂ ਬਿਲਕੁਲ ਜਾਇਜ਼ ਨੇ। ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ, ਜਿਹੜਾ ਕਿ ਉਹਨਾਂ ਦਾ ਹੱਕ ਹੈ। ਜੇ ਅਸੀਂ ਐਮਐਸਪੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਜਿਹੜਾ ਫਾਰਮੂਲਾ ਦਿੱਤਾ ਸੀ, ਸਵਾਮੀਨਾਥਨ ਜੀ ਨੇ ਬੜਾ ਵਧੀਆ ਫਾਰਮੂਲਾ ਦਿੱਤਾ ਸੀ। ਉਸ ਫਾਰਮੂਲੇ ਦੇ ਤਹਿਤ ਉਹਨਾਂ ਨੇ ਕਿਹਾ ਸੀ ਵੀ A to, C to ਤੇ F L plus fifty percent. A to ਉਹਨਾਂ ਨੇ ਕਿਹਾ ਸੀ ਵੀ ਜਿੰਨਾ ਉਹਨਾਂ ਦੀ ਕੋਸਟ ਹੈ, ਜਿਹੜਾ ਉਹਨਾਂ ਨੇ ਬੀਜ ਵਗੈਰਾ ਬੋਂਦੇ ਨੇ, ਜਿਹੜੀਆਂ ਕੋਸਟਾਂ ਜਿਹੜੀ ਕੋਸਟ ਜਿਹੜੇ ਜੋ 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 ਖਰਚ ਕਰਦੇ ਨੇ, ਜੋ ਜੋ ਉਹਨਾਂ ਦਾ ਮੁੱਲ ਅਹ, ਜੋ ਖਰੀਦਦੇ ਨੇ ਫਸਲਾਂ ਵਾਸਤੇ, ਉਹ A to ਚ ਆਉ- ਆਏਗਾ। ਉਸ ਤੋਂ ਬਾਅਦ F L, F L ਚ ਜਿਹੜੀ ਫੈਮਿਲੀ ਲੇਬਰ ਹੈ, ਜਿਹੜੇ ਕਿ ਫੈਮਿਲੀ ਲੇਬਰ ਬੀਜ ਨੂੰ ਆਪਣਾ ਕਰਦੀ ਹੈ, ਫਸਲਾਂ ਪੈਦਾ ਕਰਦੀ ਹੈ, ਜਿੰਨੀ ਲੇਬਰ ਹੈ ਸਾਰੀ ਕਲੈਕਟਿਵਲੀ ਉਹ ਉਹ ਪਲੱਸ ਕੀਤੀ ਗਈ। ਪਲੱਸ A to, A to ਦੇ ਵਿੱਚ ਇਹ ਆਂਦਾ ਸੀ ਵੀ ਜਿੰਨੀ ਹੈ ਜਿੰਨੀ ਜਗ੍ਹਾ ਹੈ, ਉਹਦਾ ਕਿਰਾਇਆ ਜਾਂ ਜਿਹੜੇ ਇਕਵਿਪਮੈਂਟ ਲੈਂਦੇ ਨੇ ਉਹਦਾ ਕੋਈ ਕੋਈ ਲੋਨ ਹੈ, ਕੋਈ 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 ਕਿਸੇ ਹੋਰ ਕਿਸੇ ਹੋਰ ਤਰੀਕੇ ਦੇ ਨਾਲ ਕੁਝ ਵੀ ਕੁਝ ਵੀ ਉਹਨਾਂ ਦਾ ਖਰਚਾ ਹੋਇਆ, ਉਹ ਮਿਲਾ ਕੇ ਜੋ ਐਮਐਸਪੀ ਬਣੇਗੀ ਉਹ ਕਿਸਾਨਾਂ ਨੂੰ ਦਿੱਤੀ ਜਾਏਗੀ। ਔਰ ਇਹ ਸਵਾਮੀਨਾਥਨ ਜੀ ਨੇ ਫਾਰਮੂਲਾ ਦਿੱਤਾ ਸੀ ਜਿਹੜਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਸੀ। ਪਰ
ਭਾਟੀਆ ਸਾਹਿਬ, ਇਹ ਸਵਾਮੀਨਾਥਨ ਦੀ ਰਿਪੋਰਟ ਤਾਂ ਮੇਰਾ ਖਿਆਲ ਕਾਂਗਰਸ ਦੇ ਅਮ, ਸਰਕਾਰ ਵੇਲੇ ਵੀ ਆਈ ਸੀਗੀ ਜੀ।
ਦੋ ਹਜ਼ਾਰ ਛੇ ਚ ਆਈ।
ਦੋ ਹਜ਼ਾਰ ਛੇ ਚ, ਤੇ ਉਦੋਂ ਨਹੀਂ ਲਾਗੂ ਕੀਤੀ। ਹੁਣ ਬੀਜੇਪੀ ਬੀਜੇਪੀ ਸਰਕਾਰ ਨੂੰ ਤੇ ਆਪਾਂ ਕਹਿ ਰਹੇ ਵੀ ਉਹ ਲਾਗੂ ਨਹੀਂ ਕਰ ਰਹੇ।
ਦੇਖੋ, ਦੋ ਹਜ਼ਾਰ ਛੇ ਦੇ ਵਿੱਚ ਜਦੋਂ ਆਪਣਾ ਸਵਾਮੀਨਾਥਨ ਜੀ ਦੀ ਰਿਪੋਰਟ ਆਈ ਸੀ, ਉਦੋਂ ਇਹਨਾਂ ਨੇ ਇੱਕ ਕਮੇਟੀ ਬਣਾਈ ਸੀ ਵੀ ਵਾਕਈ ਕੀ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਉਸ ਤੋਂ ਬਾਅਦ ਜਦੋਂ ਤੱਕ ਇਹ ਰਿਪੋਰਟ ਲਾਗੂ ਹੋਣੀ ਸੀ, ਉਦੋਂ ਤੱਕ ਕੇਂਦਰ ਦੀ ਸਰਕਾਰ ਬਦਲ ਚੁੱਕੀ ਸੀ ਔਰ ਇਹਨਾਂ ਦੀ ਸਰਕਾਰ ਜਿਹੜੀ ਉਹ ਬੀਜੇਪੀ ਦੀ ਆ ਚੁੱਕੀ ਸੀ। ਸਵਾਮੀਨਾਥਨ ਦੀ ਰਿਪੋਰਟ ਦਾ ਕਦੇ ਵੀ ਅਹ, ਜਿਹੜੀ ਕਾਂਗਰਸ ਨੇ ਵਿਰੋਧ ਨਹੀਂ ਕੀਤਾ। ਸਵਾਮੀਨਾਥਨ ਦੀ ਰਿਪੋਰਟ ਅਹ, ਦੇ ਕਾਂਗਰਸ ਹਮੇਸ਼ਾ ਹੀ ਹੱਕ 'ਚ ਰਹੀ ਹੈ। ਔਰ ਸਵਾਮੀਨਾਥਨ ਜੀ ਦੀ ਬੇਟੀ ਜਿਹੜੀ ਕਿ ਮਥੁਰਾ ਅ, ਸਵਾਮੀਨਾਥਨ ਜੀ, ਉਸਨੇ ਵੀ ਇਹ ਕਿਹਾ ਵੀ ਸਵਾਮੀਨਾਥਨ ਜੀ ਦੀ ਰਿਪੋਰਟ ਜਿਹੜੀ ਹੈ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ। ਜੇ ਸਵਾਮੀਨਾਥਨ ਜੀ ਨੂੰ ਭਾਰਤ ਰਤਨ ਦਿੱਤਾ ਗਿਆ ਤੇ ਇਸ ਰਿਪੋਰਟ ਦੇ ਮੁਤਾਬਕ ਦਿੱਤਾ ਗਿਆ ਵੀ ਇਹ ਜਿਹਨੇ ਉਹਨਾਂ ਨੇ ਜੋ ਕਿਸਾਨਾਂ ਦੇ ਲਈ ਕੰਮ ਕੀਤਾ ਔਰ ਇਹ ਜਿਹੜੀ ਹੈ ਇਹ ਰਿਪੋਰਟ ਜਿਹੜੀ ਹੈ ਉਹ ਕਿਸਾ- ਕਿਸਾਨਾਂ ਦੇ ਉੱਪਰ ਜਿਹੜੀ ਹੈ ਫਾਰਮਰਸ ਉੱਪਰ ਲਾਗੂ ਹੋਣੀ ਚਾਹੀਦੀ। ਐਮਐਸਪੀ ਕਿਸਾਨਾਂ ਦਾ ਹੱਕ ਹੈ, ਉਹ ਉਹਨਾਂ ਨੂੰ ਮਿਲਣਾ ਚਾਹੀਦਾ।
ਠੀਕ, thank you ਜੀ।